Nawanshahr Sargarmiyan ਪ੍ਰੋਗਰਾਮ ਵਿੱਚ ਵਾਸਦੇਵ ਪਰਦੇਸੀ ਦੀ ਤਰਫੋਂ ਆਪ ਜੀ ਦਾ ਹਾਰਦਿਕ ਸਵਾਗਤ ਹੈ। ਪੇਸ਼ ਹੈ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। Nawanshahr Sargarmiyan ਚੈਨਲ ਦੇਖ ਰਹੇ ਦਰਸ਼ਕਾਂ ਦਾ ਹਾਰਦਿਕ ਸਵਾਗਤ ਹੈ। ਸੋ ਅੱਜ ਅਸੀਂ ਬਹੁਤ ਭਾਗਾਂ ਵਾਲੇ ਹਾਂ, ਕਿਉਂਕਿ ਅੱਜ ਅਸੀਂ ਜਿਹੜਾ ਨਵਾਂਸ਼ਹਿਰ ਦੇ ਪੰਡੋਰਾ ਮੁਹੱਲਾ ਵਿਖੇ ਅ, ਜਿਹੜੇ ਬਾਈ ਜੀ ਦੀ ਕੁਟੀਆ ਦੇ ਕੋਲ ਜਿਹੜਾ ਹਾਲ ਬਣਿਆ ਆ, ਉਸ ਦੇ ਵਿੱਚ ਜਿਹੜੀ ਫੈਡਸਨ ਦੀ ਪੰਜਾਬ ਪੱਧਰ ਦੀ ਮੀਟਿੰਗ ਹੋ ਰਹੀ ਆ। ਇਹਦੇ ਵਿੱਚ ਮਾਨਯੋਗ ਐਸਪੀ ਕਰਕਰਾ ਸਾਹਿਬ, ਜੋ ਕਿ ਆਈਏਐਸ ਰਿਟਾਇਰ ਹੋਏ ਨੇ ਤੇ ਇਸ ਫੈਡਸਨ ਦੇ ਲਾਈਫ ਚੇਅਰਮੈਨ ਨੇ, ਉਹਨਾਂ ਦੇ ਨਾਲ ਅਸੀਂ ਗੱਲ ਕਰਾਂਗੇ ਕਿ ਇਹ ਜਿਹੜਾ ਫੈਡਸਨ ਹੈ, ਇਹਦਾ ਮਤਲਬ ਸਾਨੂੰ ਸਾ- ਵਿਸਤਾਰਪੂਰਵਕ ਜਾਣਕਾਰੀ ਦਿੱਤੀ ਜਾਵੇ।
ਪੰਜਾਬ ਦੇ ਵਿੱਚ ਦੋ ਹਜ਼ਾਰ ਗਿਆਰਾਂ ਦੇ ਸੈਂਸਸ ਦੇ ਮੁਤਾਬਕ ਕੋਈ ਤੀਹ ਲੱਖ ਵਰਿਸ਼ਠ ਨਾਗਰਿਕ, ਜਿਹੜੇ ਕਿ ਸੱਠ ਸਾਲ ਤੋਂ ਜ਼ਿਆਦਾ ਉਮਰ ਦੇ ਸਨ, ਉਹ ਉਹਨਾਂ ਦੀ ਗਿਣਤੀ ਹੋਈ। ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਨਗਰਾਂ ਦੇ ਵਿੱਚ ਐਸੋਸੀਏਸ਼ਨਾਂ ਕੁਛ ਬਣੀਆਂ ਹੋਈਆਂ ਸਨ ਸੀਨੀਅਰ ਸਿਟੀਜ਼ਨਸ ਦੀਆਂ, ਵਰਿਸ਼ਠ ਨਾਗਰਿਕਾਂ ਦੀਆਂ, ਲੇਕਿਨ ਸਟੇਟ ਪੱਧਰ ਦੇ ਉੱਤੇ ਕੋਈ ਵੀ ਐਸੀ ਉਹਨਾਂ ਦੀ ਰਿਪਰੈਜ਼ੈਂਟੇਟਿਵ ਸੰਸਥਾ ਨਹੀਂ ਸੀਗੀ ਕਿ ਜਿਹੜੀ ਉਹਨਾਂ ਦੇ ਸਾਰੇ ਜੋ ਪ੍ਰੋਬਲਮਸ ਹੋਣ, ਉਹਨਾਂ ਨੂੰ ਸਮੱਸਿਆਵਾਂ ਹੁੰਦੀਆਂ ਨੇ, ਕਈ ਬਜ਼ੁਰਗਾਂ ਦੀਆਂ ਹੈਲਥ ਦੀ ਹੁੰਦੀ ਹੈ, ਸਿਕਿਉਰਿਟੀ ਦੀ ਹੁੰਦੀ ਹੈ, ਹੋਰ ਹੁੰਦੀਆਂ, ਮਾਲੀ ਸੰਕਟ ਕਿਸੇ ਨੂੰ ਹੁੰਦਾ, ਕਿ ਵੀ ਉਹ ਸਰਕਾਰ ਦੇ ਨੋਟਿਸ ਵਿੱਚ ਲਿਆ ਸਕੇ ਔਰ ਸਰਕਾਰ ਨਾਲ ਗੱਲਬਾਤ ਕਰਕੇ ਉਹਨਾਂ ਦਾ ਨਿਪਟਾਰਾ ਕਰਵਾ ਸਕੇ।
ਜੀ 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 ਸਰ ਜੀ ਜੀ
ਸੋ ਫਿਰ ਕੁਛ ਜਿਹੜੇ ਸਾਡੇ ਸਾਥੀ ਸਨ, ਉਹਨਾਂ ਨੇ ਦੋ ਹਜ਼ਾਰ ਅੱਠ ਦੇ ਵਿੱਚ ਰੋਪੜ ਦੇ ਵਿੱਚ, ਜਿਹਨੂੰ ਆਪਾਂ ਅੱਜ ਕੱਲ੍ਹ ਰੂਪਨਗਰ ਕਹਿੰਦੇ ਹਾਂ, ਰੂਪਨਗਰ ਦੇ ਵਿੱਚ ਮੀਟਿੰਗ ਕਰਕੇ ਇੱਕ ਸਟੇਟ ਲੈਵਲ ਦੀ ਪੱਧਰ ਦੀ ਇੱਕ ਸੰਸਥਾ ਬਣਾਈ, ਜਿਸ ਨੂੰ ਕਿ ਆਪਾਂ ਇਹ ਫੈਡਸਨ ਕਹਿੰਦੇ ਹੈਗੇ ਆ, ਇਹ Federation of Senior Citizens Association Punjab.
ਜੀ ਜੀ ਫੈਡਸਨ ਕਹਿੰਦੇ। ਜੀ।
ਉਸ ਤੋਂ ਇਹ ਹੁਣ ਤੱਕ ਇਹ ਚੱਲ ਰਹੀ ਹੈ ਔਰ ਬੜੇ ਜ਼ੋਰ ਸ਼ੋਰ ਦੇ ਨਾਲ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਬਈ ਜੋ ਪੰਜਾਬ ਦੇ ਵਰਿਸ਼ਠ ਨਾਗਰਿਕ ਨੇ, ਉਹਨਾਂ ਨੂੰ ਹਰ ਕਿਸਮ ਦੀ ਸਹੂਲੀਅਤ ਦਿੱਤੀ ਜਾਵੇ। ਹਰ ਤੀਸਰੇ ਮਹੀਨੇ ਸਾਡੀ ਇੱਕ ਗਵਰਨਿੰਗ ਬਾਡੀ, ਜਿਹੜੀ ਕਿ ਸਾਡੇ ਸਾਰੇ ਕੰਟਰੋਲ ਕਰਦੀ ਹੈ ਔਰ ਕੰਮ ਕਰਦੀ ਹੈ, ਫੈਡਰੇਸ਼ਨ ਦੇ ਮਾਮਲਿਆਂ ਦੇ ਬਾਰੇ ਉਹ ਗਵਰਨਿੰਗ ਬਾਡੀ ਦੀ ਅਸੀਂ ਇੱਕ ਮੀਟਿੰਗ ਕਰਦੇ ਹਾਂ।
ਜੀ ਜੀ ਸਰ ਹਰ ਤਿੰਨ ਮਹੀਨੇ ਬਾਅਦ?
ਹਰ ਤਿੰਨਾਂ ਮਹੀਨਿਆਂ ਦੇ ਬਾਅਦ ਕਿਸੇ ਨਾ ਕਿਸੇ ਸ਼ਹਿਰ ਦੇ ਵਿੱਚ।
ਜੀ। ਜੀ।
ਸੋ ਅੱਜ ਅਸੀਂ ਨਵਾਂ ਸ਼ਹਿਰ ਦੇ ਵਿੱਚ ਇਹ ਗਵਰਨਿੰਗ ਬਾਡੀ ਦੀ ਮੀਟਿੰਗ, ਜਿਹਦੇ ਵਿੱਚ ਸਾਰੀਆਂ ਵੱਡੀਆਂ ਵੱਡੀਆਂ ਸਾਡੀਆਂ ਐਸੋਸੀਏਸ਼ਨਾਂ ਦੇ ਰਿਪਰੈਜ਼ੈਂਟੇਟਿਵ ਹੋਣਗੇ।
ਠੀਕ ਹੈ।
ਹਾਂਜੀ, ਹੁਣ ਉਹਨਾਂ ਦੀ ਮੀਟਿੰਗ ਕਰਾਂਗੇ ਔਰ ਸਲਾਹ ਮਸ਼ਵਰਾ ਹੋਵੇਗਾ, ਸਾਡੀਆਂ ਸਮੱਸਿਆਵਾਂ ਦੇ ਉੱਤੇ ਸਲਾਹ ਮਸ਼ਵਰਾ ਹੋਏਗਾ ਔਰ ਕਿਸ ਤਰੀਕੇ ਦੇ ਨਾਲ ਅਸੀਂ ਆਪਣੇ ਸੁਝਾਅ ਸਰਕਾਰ ਨੂੰ ਦੇ ਸਕਦੇ ਹਾਂ।
ਜੀ।
ਕੁਝ ਸੈਂਟਰ ਦੀਆਂ ਵੀ ਸਾਡੇ ਹੈਗੀਆਂ ਨੇ ਸਾਡੇ ਸਮੱਸਿਆਵਾਂ, ਉਸ ਵੀ ਬਾਰੇ ਵੀ ਅਸੀਂ ਵਿਚਾਰ ਕਰਾਂਗੇ ਅਤੇ ਮੈਨੂੰ ਪੂਰੀ ਉਮੀਦ ਹੈ ਕਿ ਸਾਰਿਆਂ ਦੀ ਸੋਚ ਵਿਚਾਰ ਦੇ ਬਾਅਦ ਅਸੀਂ ਕਾਫੀ ਅੱਛੇ ਸਾਡੇ ਸੁਝਾਅ ਆਉਣਗੇ ਔਰ ਅਸੀਂ ਅੱਗੇ ਫਿਰ ਵੱਧ ਸਕਾਂਗੇ।
ਜੀ। ਸਰ, ਫੈਡਰੇਸ਼ਨ ਦਾ ਮੁੱਖ ਮੰਤਵ ਕੀ ਹੈ ਸੀਨੀਅਰ ਸਿਟੀਜ਼ਨ ਵਾਸਤੇ?
ਫੈਡਰੇਸ਼ਨ ਦਾ ਮੁੱਖ ਮੰਤਵ, ਜਿਸ ਤਰ੍ਹਾਂ ਮੈਂ ਦੱਸਿਆ ਹੈ, ਉਹ ਇਹੀ ਹੈ ਕਿ ਜਦੋਂ ਤਾਈਂ ਸ਼ਹਿ ਸਟੇਟ ਲੈਵਲ ਦੇ ਉੱਤੇ ਇੱਕ ਸੰਸਥਾ ਨਾ ਬਣਦੀ, ਸਾਡੀ ਕੋਈ ਆਵਾਜ਼ ਸਰਕਾਰਾਂ ਤਾਈਂ ਨਹੀਂ ਪਹੁੰਚ ਸਕਦੀ ਸੀ।
ਜੀ।
ਸੋ ਇਸ ਕਰਕੇ ਸਾਡਾ ਮੁੱਖ ਇਹੀ ਹੈ ਕਿ ਅਲੱਗ-ਅਲੱਗ ਸ਼ਹਿਰਾਂ ਦੇ ਵਿੱਚ, ਪਿੰਡਾਂ ਦੇ ਵਿੱਚ ਜਿਹੜੀਆਂ ਸਾਡੀਆਂ ਸੰਸਥਾਵਾਂ ਬਣੀਆਂ ਹੋਈਆਂ, ਉਹਨਾਂ ਸਾਰਿਆਂ ਨੂੰ ਇਕਜੁੱਟ ਕਰਕੇ ਇੱਕ ਪਲੈਟਫਾਰਮ 'ਤੇ ਉੱਤੇ ਲਿਆ ਕੇ ਇੱਕ ਸਟੇਟ ਲੈਵਲ ਦੀ ਕੀਤੀ ਜਾਵੇ, ਆਪਣੀ ਆਪਣੇ ਸੰਸਥਾ ਕੀਤੀ ਜਾਵੇ, ਜਿਹੜੇ ਕਿ ਉਹਨਾਂ ਸਾਰਿਆਂ ਦੇ ਮਾਮਲੇ ਕੁਲੈਕਟਿਵ ਤੌਰ 'ਤੇ ਸਾਰੇ ਸੀਨੀਅਰ ਸਿਟੀਜ਼ਨ ਦੇ ਮਾਮਲੇ ਜਿਹੜੇ ਹੈਗੇ ਨੇ, ਉਹ ਸਰਕਾਰ ਦੇ ਨਾਲ ਕਰਨ। ਹੁਣ ਜਿਸ ਤਰ੍ਹਾਂ ਮੈਂ ਤੁਹਾਨੂੰ ਪਹਿਲਾਂ ਵੀ ਦੱਸਿਆ, ਸਾਡੀ ਬੜੀ ਵੱਡੀ ਪ੍ਰੋਬਲਮ ਹੈ, ਸਾਡਾ ਬਹੁਤ ਗਰੀਬ ਵਰਗ ਹੈਗਾ।
ਜੀ।
ਸਾਡੇ ਵਿੱਚ ਸਾਰੇ ਵੈਲ ਟੂ do ਨਹੀਂ ਹੈਗੇ।
ਜੀ।
ਕੋਈ ਪਚਵੰਜਾ ਪਰਸੈਂਟ ਜਿਹੜੇ ਸਾਡੇ ਸੀਨੀਅਰ ਸਿਟੀਜ਼ਨ ਨੇ, ਉਹ ਗਰੀਬੀ ਦੀ ਰੇਖਾ ਤੋਂ ਨੀਚੇ ਹਨ।
ਨੀਚੇ, ਠੀਕ।
ਖਾਸ ਕਰਕੇ ਔਰਤਾਂ ਜਿਹੜੀਆਂ ਨੇ, ਵਿਡੋਜ਼ ਰਹਿ ਜਾਂਦੀਆਂ ਨੇ ਉਮਰ ਦੇ ਅਧੇੜ ਉਮਰ ਦੇ ਵਿੱਚ।
ਜੀ।
ਸੋ ਉਹਨਾਂ ਨੂੰ ਕਿੰਨਾ ਬੁਢਾਪਾ ਪੈਨਸ਼ਨ ਦਿੱਤੀ ਜਾਵੇ ਜਿਹਦੇ ਨਾਲ ਕਿ ਵੀ ਉਹਨਾਂ ਦਾ ਗੁਜ਼ਾਰਾ ਚੱਲ ਸਕੇ।
ਸਰ, ਪੰਜਾਬ ਸਰਕਾਰ ਦੇ ਰਹੀ ਹੈ ਪੰਦਰਾਂ ਸੌ ਰੁਪਈਆ, ਤੁਸੀਂ ਕੋਈ ਕੀ ਮੰਗ ਕਰ ਰਹੇ ਹੋ?
ਹਾਂਜੀ। ਅਸੀਂ ਤਾਂ ਜੀ ਪੈਂਤੀ ਸੌ ਵੀ ਮੰਗਿਆ।
ਅੱਛਾ ਜੀ।
ਹੁਣ ਹੁਣ ਅਸੀਂ ਜ਼ਿਆਦਾ ਵੀ ਮੰਗ ਰਹੇ ਹਾਂ। ਜਿਸ ਵੇਲੇ ਪੰਜਾਬ ਸਰਕਾਰ ਢਾਈ ਸੌ ਦਿੰਦੀ ਸੀ, ਉਦੋਂ ਤੋਂ ਅਸੀਂ ਲੱਗੇ ਹੋਏ ਹਾਂ ਔਰ ਸਾਡੀ ਕੋਸ਼ਿਸ਼ਾਂ ਦੇ ਨਾਲ, ਕਹਿਣ ਦੇ ਨਾਲ, ਉਹਨਾਂ ਨੂੰ ਮਿਲ ਕੇ ਇੱਕ ਪੰਜਾਬ ਸਟੇਟ ਕੌਂਸਲ ਬਣੀ ਹੋਈ ਆ ਸੀਨੀਅਰ ਸਿਟੀਜ਼ਨ ਦੀ ਔਰ ਸਾਡੇ ਜਿਹੜੇ ਸੋਸ਼ਲ ਵੈਲਫੇਅਰ ਦੇ
ਜੀ, ਜੀ।
ਮਿਨਿਸਟਰ ਨੇ ਡਾਕਟਰ ਬਲਜੀਤ ਕੌਰ, ਉਹ ਉਸ ਦੇ ਚੇਅਰਮੈਨ ਨੇ ਕੌਂਸਲ ਦੇ।
ਜੀ ਜੀ ਜੀ
ਉਹਦੇ ਵਿੱਚ ਵੀ ਅਸੀਂ ਮਾਮਲਾ ਰੱਖਦੇ, ਮੈਂ ਵੀ ਉਹਦਾ ਮੈਂਬਰ ਹੈਗਾ, ਨਾਨ ਅਫੀਸ਼ੀਅਲ ਮੈਂਬਰ ਹਾਂ।
ਠੀਕ ਹੈ।
ਸੋ ਅਸੀਂ ਉਹਦੇ ਵਿੱਚ ਵੀ ਮਾਮਲਾ ਰੱਖਦੇ ਹਾਂ ਕਿ ਹੁਣ ਪੰਦਰਾਂ ਸੌ ਵੀ ਜਿਹੜਾ ਹੈਗਾ ਤੁਸੀਂ ਕੀਤਾ ਹੋਇਆ, ਇਹ ਘੱਟ ਹੈ।
ਠੀਕ ਹੈ।
ਮਹਿੰਗਾਈ ਬਹੁਤ ਹੋ ਗਈ ਹੈਗੀ ਹੈ ਔਰ ਬੱਚੇ ਉਹ ਤਾਂ ਹੀ ਬਜ਼ੁਰਗਾਂ ਦੀ ਇੱਜ਼ਤ ਮਾਣ ਕਰਦੇ ਨੇ ਜੇ ਕੋਈ ਉਹਨਾਂ ਦੇ ਕੋਈ ਪੈਨਸ਼ਨ ਤਿੰਨ ਚਾਰ ਹਜ਼ਾਰ ਮਹੀਨੇ ਦੀ ਆ ਜਾਏ, ਤਾਂ ਉਹ ਉਸ ਕਰਕੇ ਵੀ ਸਾਨੂੰ ਜ਼ਰੂਰੀ ਹੈ।
ਜੀ ਠੀਕ ਹੈ। ਉਹ ਪੱਲੇ ਹੋਗਾ।
ਸੋ
ਸਰ, ਇੱਕ ਹੈਗਾ ਜਿੱਦਾਂ ਪੰਜਾਬ ਦੇ ਪੂਰੇ ਜ਼ਿਲ੍ਹਿਆਂ ਦੇ ਵਿੱਚ ਜਿਹੜਾ ਸੀਨੀਅਰ ਸਿਟੀਜ਼ਨ ਇੱਕ ਹੋਮ ਹੋਣੇ ਚਾਹੀਦੇ ਆ, ਜਿੱਥੇ ਕਿ ਸੀਨੀਅਰ ਸਿਟੀਜ਼ਨ ਬੈਠ ਕੇ ਜਿਹੜਾ ਆਪਣੀ ਕੋਈ ਗੱਲਬਾਤ ਕਰ ਸਕਣ, ਕੋਈ ਆਪਣਾ ਇੰਜੋਏ ਕਰ ਸਕਣ। ਲੇਕਿਨ ਪੰਜਾਬ ਪੱਧਰ 'ਤੇ ਹਲੇ ਬਹੁਤ ਸਾਰੇ ਜ਼ਿਲ੍ਹੇ ਆ, ਜਿਹਦੇ ਵਿੱਚ ਸਾਡਾ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਵੀ ਹੈਗਾ ਆ, ਉੱਥੇ ਵੀ ਹਲੇ ਤੱਕ ਇਹ ਜਿਹੜਾ ਸੀਨੀਅਰ ਸਿਟੀਜ਼ਨ ਹੋਮ ਨਹੀਂ ਬਣਿਆ। ਤੇ ਆਪ ਜੀ ਦਾ ਕੀ ਕਹਿਣਾ?
ਸਾਡੀ ਇਹ ਇੱਕ ਬਹੁਤ ਹੀ ਮਹੱਤਵਪੂਰਨ ਮੰਗ ਹੈਗੀ ਹੈ ਪੰਜਾਬ ਸਰਕਾਰ ਦੇ ਪਾਸ ਕਿ ਇਹਨੂੰ ਅਸੀਂ ਸੀਨੀਅਰ ਸਿਟੀਜ਼ਨ ਹੋਮ ਹੋਣ ਜਾਂ ਭਵਨ ਕਹੀਏ ਜਾਂ ਡੇ ਕੇਅਰ ਸੈਂਟਰਸ ਕਹੀਏ, ਵੱਡੀਆਂ ਵੱਡੀਆਂ ਲੋਕੈਲਿਟੀਜ਼ ਦੇ ਵਿੱਚ ਔਰ ਸ਼ਹਿਰਾਂ ਦੇ ਵਿੱਚ ਇਹ ਜਗ੍ਹਾ ਹੋਣੀ ਚਾਹੀਦੀ ਹੈ, ਇੱਕ ਕਾਮਨ ਜਗ੍ਹਾ ਹੋਣੀ ਚਾਹੀਦੀ ਹੈ ਜਿੱਥੇ ਕਿ ਆਪਣਾ ਦਿਨ ਦੇ ਵਿੱਚ ਤਿੰਨ ਚਾਰ ਘੰਟੇ ਉਸ ਇਲਾਕੇ ਦੇ ਜਿਹੜੇ ਬਜ਼ੁਰਗ ਲੋਕ ਨੇ ਉਹ ਬੈਠ ਸਕਣ, ਕੁਛ ਉਹਨਾਂ ਦੇ ਥੋੜ੍ਹਾ ਬਹੁਤਾ ਐਂਟਰਟੇਨਮੈਂਟ ਦਾ ਹੋਵੇ ਇੰਤਜ਼ਾਮ, ਕੁਛ ਉਹਨਾਂ ਦੇ ਅਖਬਾਰ ਵਗੈਰਾ ਪਏ ਹੋਣ, ਕੁਛ ਉਹ ਆਪਸ ਦੇ ਵਿੱਚ ਸਲਾਹ ਮਸ਼ਵਰਾ ਕਰ ਸਕਦੇ ਹੋਣ, ਕਿਉਂਕਿ ਜਿਹੜੇ ਲੋਕ ਕੋਈ ਕੋਈ ਕੰਮ ਨਹੀਂ ਇਸ ਵੇਲੇ ਕਰ ਰਹੇ ਜ਼ਿਆਦਾ ਉਮਰ ਦੇ ਵਿੱਚ, ਅਗਰ ਚੌਵੀ ਘੰਟੇ ਉਹ ਘਰੇ ਬੈਠੇ ਰਹਿਣਗੇ ਤਾਂ ਉਸ ਦੇ ਨਾਲ ਉਹਨਾਂ ਨੂੰ ਬਿਮਾਰੀਆਂ ਹੀ ਲੱਗਣਗੀਆਂ, ਹੋਰ ਕੁਛ ਨਹੀਂ ਹੋਏਗਾ।
ਜੀ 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 ਉੱਥੇ ਬੈਠ ਜੀ। ਜੀ ਹਾਂ ਠੀਕ।
ਜੋ ਬਾਹਰ ਆ ਜਾਂਦੇ ਨੇ, ਆਪਣੇ ਹਮ ਉਮਰ ਲੋਕਾਂ ਦੇ ਨਾਲ ਮਿਲਦੇ ਨੇ ਉਹ, ਤਾਂ ਉਹਦੇ ਨਾਲ ਉਹਨਾਂ ਦਾ ਮਨ ਜਿਹੜਾ ਹੁੰਦਾ ਹੈ ਬਹੁਤ ਖੁਸ਼ ਹੋ ਜਾਂਦਾ ਹੈਗਾ ਔਰ ਉਹਨਾਂ ਨੂੰ ਰਿਲੈਕਸੇਸ਼ਨ ਮਿਲਦੀ ਹੈਗੀ ਹੈ।
ਸਰ, ਆਪਣਾ ਸ਼ੁਭ ਨਾਮ? ਹਾਂਜੀ, ਆਪਣਾ ਸਰ ਸ਼ੁਭ ਨਾਮ ਜੀ ਦੱਸਿਓ ਜੀ।
ਸ਼੍ਰੀ ਨਾ R K Kakkar, professor R K Kakkar,
professor R K Kakkar, ਇਹ ਸਾਡੇ ਅੱਜ ਕੱਲ੍ਹ ਪ੍ਰੈਜ਼ੀਡੈਂਟ ਨੇ।
ਮੈਂ ਪ੍ਰੈਜ਼ੀਡੈਂਟ ਹਾਂ।
ਅੱਛਾ ਜੀ।
ਪੰਜਾਬ ਸਰਕਾਰ ਨੇ ਪਿੱਛੇ ਜੇ ਇੱਕ ਘੋਸ਼ਣਾ ਕੀਤੀ ਹੈ, ਕੁਛ ਕਰੋੜ ਰੁਪਈਆ ਰਿਲੀਜ਼ ਕਰਨਗੇ ਆਉਣ ਵਾਲੇ ਦਿਨਾਂ 'ਚ। ਉਹਨਾਂ ਨੇ ਡਿਸਟ੍ਰਿਕਟ ਵਾਈਜ਼ ਪੈਸੇ ਵੰਡੇ ਹੈ। ਪੰਜਾਬ ਪਟਿਆਲੇ ਦਾ ਮੈਨੂੰ ਪਤਾ ਹੈ, ਸਤਾਰਾਂ ਕਰੋੜ ਰੁਪਈਆ ਸਾਨੂੰ ਮਿਲ ਰਿਹਾ ਪਟਿਆਲੇ ਨੂੰ। ਉਹਨਾਂ ਦਾ ਟੀਚਾ ਇਹ ਹੈ ਕਿ ਹਰ ਜ਼ਿਲ੍ਹੇ ਵਿੱਚ ਇੱਕ ਆਸ਼ਰਮ ਜਿਹੜਾ ਬਿਰਧ ਆਸ਼ਰਮ ਖੋਲ੍ਹਿਆ ਜਾਏ। ਉਹਦੇ 'ਚ ਮੈਕਸੀਮਮ ਗ੍ਰਾਂਟ ਲੁਧਿਆਣੇ ਨੂੰ ਹੈ ਪੈਂਹਠ ਲੱਖ ਰੁਪਈਆ। ਅਗਰ ਇਹ ਇੰਪਲੀਮੈਂਟ ਹੋ ਗਿਆ ਤਾਂ ਇਹ ਬਹੁਤ ਵਧੀਆ ਸਕੀਮ ਹੈ। ਇਹਦੇ 'ਚ ਅਸੀਂ ਕਿਸੇ ਸਕੂਲ ਤੋਂ ਜਾਂ ਗੁਰਦੁਆਰੇ ਤੋਂ ਪਿੰਡ ਵਿੱਚ ਮੰਗ ਕੇ ਕਮਰਾ ਲੈ ਕੇ ਉੱਥੇ ਕੁਛ ਅਖਬਾਰ 'ਚ ਦੇ ਦਿਆਂਗੇ, ਇੱਕ ਟੀ ਵੀ ਲਾ ਦਿਆਂਗੇ, ਸ਼ਾਮ ਨੂੰ ਟਾਈਮ ਘੰਟਾ ਦੋ ਘੰਟੇ ਫਿਕਸ ਕਰ ਦਿਆਂਗੇ। ਇੱਕ ਨੋਡਲ ਆਫੀਸਰ ਆਪਣੇ ਵੱਲੋਂ ਅਪੁਆਇੰਟ ਕਰ ਦਿਆਂਗੇ, ਪੜ੍ਹਿਆ ਲਿਖਿਆ ਬੰਦਾ, ਉਹਨਾਂ ਨੂੰ ਜਾ ਕੇ ਗਾਈਡ ਕਰੇ what to read and what not to read, ਅਤੇ ਕਰਨਾ ਉਹਨਾਂ ਨੇ ਕੀ ਹੈ।
ਇਹ ਸਿਰੇ ਅਗਰ ਚੜ੍ਹ ਗਿਆ ਤਾਂ ਬਹੁਤ ਵੱਡੀਆਂ ਮੁਸ਼ਕਲਾਂ ਜਿਹੜੀਆਂ ਸਾਡੀਆਂ ਹੱਲ ਹੋ ਜਾਣਗੀਆਂ।
ਸਰ, ਜਿਹੜਾ ਸੀਨੀਅਰ ਸਿਟੀਜ਼ਨ ਨੂੰ ਜਿੱਦਾਂ ਕੋਈ ਬੱਸ ਸਫ਼ਰ ਸਹੂਲਤ ਜਾਂ ਰੇਲਵੇ ਸਹੂਲਤ, ਇਹਦੇ ਸੰਬੰਧ ਵਿੱਚ ਤੁਸੀਂ ਕੀ ਕਹਿਣਾ ਚਾਹੁੰਦੇ?
ਨਹੀਂ ਹੈ, ਉਹ ਇਹ ਕੋਸ਼ਿਸ਼ ਕਰ ਰਹੇ ਬਹੁਤ ਦੇਰ ਤੋਂ। ਅਸੀਂ ਸੈਂਟਰ ਗਵਰਨਮੈਂਟ ਨਾਲ ਵੀ ਗੱਲਬਾਤ ਕਰ ਰਹੇ ਹਾਂ, ਪੰਜਾਬ ਨਾਲ ਵੀ ਕਰ ਰਹੇ ਹਾਂ, ਲੇਕਿਨ ਅਜੇ ਤੱਕ ਕੁਛ ਸਿੱਟਾ ਨਿਕਲਿਆ ਨਹੀਂ ਗਵਰਨਮੈਂਟ।
ਇਹਦੇ ਲਈ ਫਿਰ ਤੁਸੀਂ ਕੀ ਕਰੋਗੇ ਜੀ, ਜਿੱਦਾਂ ਹੁਣ
ਅਸੀਂ
ਇਹ- ਇਹਦੇ ਬਾਰੇ ਮੈਂ ਦੱਸਦਾ।
ਹਾਂ, ਤੁਸੀਂ ਉਹਦੇ ਵਿੱਚ ਮੈਂਬਰ ਹੋ ਜੀ।
ਇਹ ਮੈਂ ਇਹ- ਇਹਦੇ 'ਚ ਮੈਂ ਦੱਸਦਾ ਕਿ ਸਾਡੀ ਇੱਕ ਨੈਸ਼ਨਲ ਲੈਵਲ ਦੇ ਉੱਤੇ ਵੀ ਇੱਕ ਸੰਸਥਾ ਹੈਗੀ ਹੈ, All India Confederation of Senior Citizens Federations, ਉਹਨੂੰ ਅਸੀਂ ਐਸਕੌਨ ਕਹਿੰਦੇ ਹਾਂ।
ਜੀ। ਜੀ। ਜੀ।
ਸਾਡੀ ਜਿਹੜੀ ਇਹ ਪੰਜਾਬ ਸੰਸਥਾ ਹੈ, ਇਹ ਉਹਦੇ ਨਾਲ ਇਫੀਲੀਏਟਡ ਵੀ ਹੈ ਔਰ ਮੈਂ ਉਹਨਾਂ ਦੇ ਸੈਂਟਰਲ ਕੌਂਸਲ ਦਾ ਵੀ ਮੈਂਬਰ ਹੈਗਾ।
ਠੀਕ।
ਸੋ ਅਸੀਂ ਉਸ ਲੈਵਲ ਦੇ ਉੱਤੇ ਵੀ, ਐਸਕੌਨ ਦੇ ਲੈਵਲ ਦੇ ਉੱਤੇ ਵੀ ਔਰ ਆਪਣੇ ਸਟੇਟ ਲੈਵਲ ਦੇ ਉੱਤੇ ਵੀ ਅਸੀਂ ਇਹ ਕੋਵਿਡ ਦੇ ਦਿਨਾਂ ਦੇ ਵਿੱਚ ਇਹ ਵਿਡਰਾਅ ਕੀਤੀ ਗਈ ਹੈ, ਇਹ ਜਿਹੜਾ ਕੰਸੈਸ਼ਨ ਰੇਲਵੇ ਫੇਅਰਸ ਦਾ ਸੀਗਾ।
ਜੀ, ਹਾਂ।
ਇਹ ਪੰਜਾਬ ਦੇ ਵਿੱਚ ਤਾਂ ਚਲੋ ਸੜਕਾਂ ਦੇ ਨਾਲ ਸ- ਜ- ਅੱਛਾ ਜੁੜਿਆ ਹੋਏ ਨੇ ਸ਼ਹਿਰ ਵਗੈਰਾ, ਕਈ ਜਗ੍ਹਾ ਦੇ ਉੱਤੇ ਰੇਲਵੇ is still ਸਾਰਿਆਂ ਨਾਲੋਂ ਇੰਪੋਰਟੈਂਟ ਸੋਰਸ ਹੈਗਾ ਜਰਨੀ ਵਗੈਰਾ ਦਾ। ਸੋ ਉਹ ਸਾਡੀ ਬੜੀ ਮੰਗ ਹੈਗੀ ਹੈ। ਸਾਡੇ ਮੈਂਬਰ ਐਸਕੌਨ ਦੇ ਦਿੱਲੀ ਆ ਕੇ ਮਿਲ ਕੇ ਵੀ ਗਏ ਨੇ ਰੇਲ ਮੰਤਰੀ ਨੂੰ, ਵਿੱਤ ਮੰਤਰੀ ਦੇ ਨਾਲ ਵੀ ਹੈ। ਉਹ ਆਪਣੇ ਵੀ ਜਿਹੜੇ ਉੱਥੋਂ ਦੇ ਮਿਨਿਸਟਰ ਵਗੈਰਾ ਨੇ ਮਹਾਰਾਸ਼ਟਰਾ ਦੇ ਜਾਂ ਦੂਸਰੇ, ਉਹਨਾਂ ਦੇ ਥਰੂ ਕੋਸ਼ਿਸ਼ ਕਰ ਰਹੇ ਹਨ। ਹੋ ਸਕਦਾ ਹੈ ਕਿਸੇ ਵਕਤ ਇਹ ਰਿਸਟੋਰ ਹੋ ਜਾਏ।
ਮਤਲਬ ਤੁਹਾਡਾ ਸੰਘਰਸ਼ ਜਾਰੀ ਹੈ ਇਹਦੇ ਸੰਬੰਧ ਵਿੱਚ?
ਸਾਡਾ ਸੰਘਰਸ਼ ਬਹੁਤ ਜ਼ਰੂਰੀ ਹੈ ਸਾਡੇ ਵਾਸਤੇ। ਇਹ ਜਿਹੜਾ ਰੇਲ ਕੰਸੈਸ਼ਨ ਵਿਡਰਾਅ ਕੀਤਾ ਇਹਨਾਂ ਨੇ, ਉਹ ਠੀਕ ਨਹੀਂ ਕੀਤਾ। ਅਸੀਂ ਸਮਝਦੇ ਹਾਂ ਕਿ ਵਰਿਸ਼ਠ ਨਾਗਰਿਕਾਂ ਨੂੰ ਕੁਛ ਨਾ ਕੁਛ ਸਹੂਲਤਾਂ ਚਾਹੀਦੀਆਂ, ਖਾਸ ਕਰਕੇ ਜਿਹੜੇ ਪੂਅਰ ਕਲਾਸਿਸ ਦੇ ਨੇ।
ਅ, ਸਰ, ਜਿੱਦਾਂ ਤੁਹਾਡੇ ਤੁਸੀਂ ਗੱਲ ਕੀਤੀ ਆ ਡਾਕਟਰ ਬਲਜੀਤ ਕੌਰ ਜੀ ਦੀ, ਅ, ਜਿਹੜੇ ਕਿ ਮਿਨਿਸਟਰ ਨੇ ਉਹ ਅ, ਸਮਾਜਿਕ ਸੁਰੱਖਿਆ, ਇਸਤਰੀ ਤੇ ਬਾਲ ਵਿਕਾਸ ਵਿਭਾਗ ਦੇ, ਹਾਂਜੀ, ਉਹਦੇ ਮਿਨਿਸਟਰ ਨੇ।
Minister for social security.
ਅ, ਇੱਕ ਇਹ ਤੋਂ ਪਹਿਲਾਂ ਜਿਹੜੀ ਇੱਕ ਅ, ਮਤਲਬ ਬੱਸ ਸਫ਼ਰ ਦਾ ਕਾਰਡ ਬਣਦਾ ਹੁੰਦਾ ਸੀਗਾ ਸੀਨੀਅਰ ਸਿਟੀਜ਼ਨ ਵਾਸਤੇ, ਉਸ ਮਹਿਕਮੇ ਦੇ ਵੱਲੋਂ ਬਣਾਇਆ ਜਾਂਦਾ ਸੀਗਾ, ਤੇ ਪਰ ਉਹ ਕੁਝ ਸਮੇਂ ਤੋਂ ਉਹ ਬੰਦ ਕਰ ਦਿੱਤਾ। ਕੀ ਤੁਸੀਂ ਇਹ ਮੰਗ ਉਠਾਉਣੀ ਚਾਹੋਗੇ ਪੰਜਾਬ ਸਰਕਾਰ ਅੱਗੇ?
ਇਹ ਜ਼ਰੂਰ ਅਸੀਂ ਉਠਾਉਣਾ ਚਾਹਾਂਗੇ। ਅਸੀਂ ਕੋਸ਼ਿਸ਼ ਕਰ ਰਹੇ ਹਾਂ, ਪੰਜਾਬ ਸਰਕਾਰ ਨੂੰ ਰਿਕੁਐਸਟ ਕੀਤੀ ਹੈ।
ਇਹ ਸਨ ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਨਾਲ ਸੰਬੰਧਿਤ ਅੱਜ ਦੀਆਂ ਵਿਸ਼ੇਸ਼ ਸਰਗਰਮੀਆਂ। ਕੱਲ੍ਹ ਫੇਰ ਨਵੀਆਂ ਤੇ ਤਾਜ਼ੀਆਂ ਸਰਗਰਮੀਆਂ ਲੈ ਕੇ ਹਾਜ਼ਰ ਹੋਵਾਂਗੇ। ਉਦੋਂ ਤੱਕ ਵਾਸਤੇ ਪਰਦੇਸੀ ਨੂੰ ਇਜਾਜ਼ਤ ਦਿਓ। ਧੰਨਵਾਦ।